ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਿਲਣ ਆਏ ਹਾਂ ਗੁਰਪਾਲ ਸਿੰਘ ਖਾਲਸਾ ਪਾਲਾ ਜੀ ਨੂੰ, ਪਿੰਡ ਰਾਮਨਗਰ, ਜੋ ਇੱਕ ਅਪਾਹਿਜ ਹਨ ਤੇ ਅਪਾਹਿਜਾਂ ਵਾਸਤੇ ਜੋ ਵੀ ਨਵੀਆਂ ਨਵੀਆਂ ਸਕੀਮਾਂ ਆਉਂਦੀਆਂ ਹਨ, ਇਹ ਦੱਸਦੇ ਰਹਿੰਦੇ ਹਨ। ਜੇ ਕਿਸੇ ਨੂੰ ਅਪਾਹਿਜ ਨੂੰ ਕੋਈ ਸਕੀਮ ਬਾਰੇ ਨਹੀਂ ਪਤਾ ਹੈਗਾ ਤਾਂ ਆਪਾਂ ਪਾਲਾ ਜੀ ਤੋਂ ਸੁਣਾਂਗੇ, ਬਾਈ ਜੀ ਦੱਸਣਗੇ ਤੁਹਾਨੂੰ ਵੀ ਅਪਾਹਿਜਾਂ ਵਾਸਤੇ ਕਿਹੜੀਆਂ ਕਿਹੜੀਆਂ ਸਕੀਮਾਂ ਚੱਲਦੀਆਂ ਹਨ। ਤਾਂ ਆਪਾਂ ਬਾਈ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ ਪਾਲਾ, ਰਾਮਨਗਰ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਇਕਾਈ ਬਠਿੰਡਾ ਜ਼ਿਲ੍ਹਾ ਪ੍ਰਧਾਨ। ਸੋ ਸਾਥੀਓ, ਜੋ ਅੰਗਹੀਣ ਵੀਰ ਨੇਗੇ, ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇਗੀਆਂ। ਕਿਸੇ ਦਾ UID card ਨਹੀਂ ਬਣਿਆ ਹੈਗਾ, ਪੁਰਾਣੇ ਕਾਰਡ ਬਣੇ ਹੋਏ ਨੇਗੇ, ਉਹਨਾਂ ਨੂੰ ਤਬਦੀਲ ਕਰੋ। UID card centre government ਦਾ ਬਣਿਆ ਹੋਇਆ, ਉਹਨੂੰ ਬਣਵਾਓ ਜਿਨ੍ਹਾਂ ਕੋਲ ਨਹੀਂ ਬਣੇ ਹੋਏ। ਅਤੇ ਦੂਸਰਾ, ਜਿਹੜਾ UID card 80% ਤੋਂ ਉੱਪਰ ਬਣਿਆ ਹੋਇਆ, ਉਹਨਾਂ ਨੂੰ ਬੈਟਰੀ ਵਾਲੇ ਸਾਈਕਲ ਮਿਲਦੇ ਹੈ ਅਤੇ ਦੂਜਿਆਂ ਨੂੰ ਆਮ ਸਾਈਕਲ ਮਿਲਦੇ ਹੈ। ਅਤੇ ਆਪਣੇ ਸਾਰੀਆਂ ਸਹੂਲਤਾਂ UID card 'ਤੇ ਹੀ ਮਿਲਦੀਆਂ ਹਨ। ਅਤੇ ਰਾਸ਼ਨ ਕਾਰਡ ਬਣਦਾ ਗਾ ਆਪਣਾ, ਇਹਨਾਂ ਅੰਗਹੀਣਾਂ ਨੂੰ ਸਪੈਸ਼ਲ ਆਇਆ ਹੈਗਾ, ਉਹ ਵੀ ਬਣਦਾ ਹੈਗਾ ਅਤੇ ਉਹ ਵੀ ਬਣਵਾਓ। ਸਾਰੇ ਜਣੇ ਰਲ ਮਿਲ ਕੇ ਇੱਕ ਦੂਸਰੇ ਦੀ ਅੰਗਹੀਣਾਂ ਦੀ ਮਦਦ ਕਰੋ। ਜਿਸ ਨੂੰ ਵੀ ਕਿਸੇ ਦੀ ਚੀਜ਼ ਦੀ ਲੋੜ ਹੈ ਅਤੇ ਕਿਸੇ ਨੂੰ ਟਰਾਈਸਾਈਕਲ, ਫੌੜੀਆਂ ਅਤੇ ਆਪਣਾ ਵੀਲ ਚੇਅਰ, ਕੰਨਾਂ ਵਾਲੀਆਂ ਮਸ਼ੀਨਾਂ, ਜੋ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤਾਂ ਦਾਸ ਤੁਹਾਡੀ ਸੇਵਾ ਦੇ ਵਿੱਚ ਬੈਠਾ ਹੈ। ਪਾਲਾ ਸਿੰਘ, ਰਾਮਨਗਰ, ਜ਼ਿਲ੍ਹਾ ਪ੍ਰਧਾਨ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇ ਇੱਕ ਜਿਹੜਾ ਤੁਸੀਂ UID card ਬਾਰੇ ਗੱਲ ਕਰਦੇ ਹੋ, ਇਹ ਕਾਰਡ ਆਪਾਂ ਨੂੰ ਕਿੱਥੋਂ ਬਣਵਾਉਣਾ ਪਊਗਾ?
ਇਹ ਸੁਵਿਧਾ ਕੇਂਦਰ 'ਚੋਂ ਅਪਲਾਈ ਹੋ ਜਾਂਦਾ ਹੈਗਾ ਜੀ, ਅਤੇ ਸੁਵਿਧਾ ਉਹ ਸਲਿੱਪ ਦਿੰਦੇ ਆ ਕੱਢ ਕੇ, ਉਹ ਤੋਂ ਬਾਅਦ ਬਠਿੰਡਾ ਸਿਵਲ ਹਸਪਤਾਲ ਸਿਵਲ ਸਰਜਨ ਤੋਂ ਇਹ ਬਣਦਾ ਹੈਗਾ ਜੀ।
ਅੱਛਾ ਜੀ। ਇੱਕ ਜਿਹੜੀਆਂ ਸਰਕਾਰ ਵੱਲੋਂ ਤੁਸੀਂ ਕਹਿ ਰਹੇ ਹੋ ਵੀ ਆਉਂਦੀਆਂ ਹਨ ਮਸ਼ੀਨਾਂ, ਟਰਾਈਸਾਈਕਲ ਵਗੈਰਾ, ਇਹਨਾਂ ਦੀ ਕੋਈ ਫੀਸ ਵੀ ਹੁੰਦੀ ਹੈ?
ਇਹਨਾਂ ਦੇ ਜੀ ਇੱਥੇ ਇਹ ਆਪਣਾ ਬਠਿੰਡੇ ਬਣਿਆ ਹੋਇਆ ਸੈਂਟਰ, 92 ਸਟਾਫ ਸੈਂਟਰ ਬਣਿਆ ਪਿਆ, ਉੱਥੇ ਜਾ ਕੇ ਮਿਲਦੀਆਂ ਨੇ ਜੀ।
ਅੱਛਾ ਜੀ। ਇੱਕ ਤੁਸੀਂ ਕੋਈ ਜ਼ਿਲ੍ਹਾ ਵਾਈ ਕਿਸੇ ਬੰਦੇ ਨੂੰ ਡਿਊਟੀ ਸੌਂਪੀ ਹੋਈ ਹੈ, ਜ਼ਿੰਮੇਵਾਰੀ ਸੌਂਪੀ ਹੋਈ ਹੈ, ਜਿਹੜਾ ਬੰਦਾ ਤੁਹਾਡੇ ਨਾਲ ਕੰਟੈਕਟ?
ਹਾਂਜੀ, ਜ਼ਿੰਮੇਵਾਰੀ ਪੂਰੀ ਹੈ ਜੀ। ਅੰਗਹੀਣਾਂ ਨਾਲ ਕਿਸੇ ਵੀ ਧੱਕਾ ਹੁੰਦਾ ਜਾਂ ਕਿਸੇ ਨਾਲ ਕੋਈ ਦਫ਼ਤਰ ਦੇ ਵਿੱਚ ਸੁਣਵਾਈ ਨਹੀਂ ਹੁੰਦੀ ਜਾਂ ਦਫ਼ਤਰ ਦੇ ਵਿੱਚ ਕੋਈ ਗੱਲਬਾਤ ਸੁਣਦਾ ਨਹੀਂ ਜਾਂ ਕਿਤੇ ਧੱਕਾ ਹੋ ਰਿਹਾ, ਉੱਥੇ ਅੰਗਹੀਣਾਂ ਦੇ ਨਾਲ ਅਸੀਂ ਖੜ੍ਹਦੇ ਹਾਂ ਜੀ।
ਅੱਛਾ ਜੀ। ਇੱਕ ਬਾਬਾ ਜੀ, ਮੰਨ ਲਓ ਜਿਹੜਾ ਤੁਹਾਡਾ ਕੋਈ ਮੇਨ ਬੰਦਾ, ਜਿੰਨਾ ਤੁਸੀਂ ਸਰਕਲ ਬਣਾਇਆ ਹੋਇਆ, ਉਹਨਾਂ ਦੇ ਤੁਸੀਂ ਨਾਮ ਲੈ ਕੇ ਮੋਬਾਇਲ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਜਿਹੜੇ ਲੋੜਵੰਦ ਪਰਿਵਾਰ ਹਨ ਉਹ ਤੁਹਾਡੇ ਨਾਲ ਸੰਪਰਕ ਕਰ ਸਕਣ।
ਹਾਂਜੀ, ਲੋੜਵੰਦ ਜਿਹੜੇ ਵੀਰ ਨੇਗੇ, ਉਹਨਾਂ ਦੀ ਆਪਾਂ ਜਿਵੇਂ ਕੋਈ ਮਦਦ ਦਾਨੀ ਸੱਜਣਾ ਤੋਂ ਕਰਵਾ ਦਿੰਦੇ ਹਾਂ। ਦਾਨੀ ਸੱਜਣਾ ਦੇ ਆਪਣੇ ਕੋਲੇ ਫੋਨ ਵਗੈਰਾ ਆਉਂਦੇ ਰਹਿੰਦੇ ਨੇਗੇ ਵੀ ਭਾਈ ਜੋ ਆ ਸਾਡੇ ਕੋਲ ਸੇਵਾ ਤਾਂ ਕੋਈ ਦੱਸਿਓ ਜ਼ਰੂਰ, ਅਤੇ ਆਪਾਂ ਉਹਨਾਂ ਨੂੰ ਵੀ ਆਪਾਂ ਉੱਥੋਂ ਸਮਾਨ ਪ੍ਰੋਵਾਈਡ ਕਰਵਾ ਦਿੰਦੇ ਜੀ।
ਹਾਂਜੀ, ਮੈਂ ਇਹ ਕਹਿ ਰਿਹਾ ਸੀਗਾ ਵੀ ਜਿਹੜੇ ਤੁਹਾਡੇ ਕੋਈ ਆਗੂ ਬੰਦੇ ਹਨ, ਉਹਨਾਂ ਦੇ ਮੋਬਾਈਲ ਨੰਬਰ ਦੱਸੋ ਤਾਂ ਕਿ ਲੋੜਵੰਦ ਪਰਿਵਾਰ ਤੁਹਾਡੇ ਨਾਲ ਸੰਪਰਕ ਕਰ ਸਕੇ।
ਹਾਂ, ਨੰਬਰ ਹੈਗਾ ਜੀ 90410 88520, ਜ਼ਿਲ੍ਹਾ ਪ੍ਰਧਾਨ। ਅਤੇ ਜਦੋਂ ਵੀ ਕਿਤੇ ਵੀ ਸੰਪਰਕ ਕਰ ਸਕਦੇ ਹੋ ਮੇਰੇ ਨਾਲ ਅਤੇ ਕਿਸੇ ਵੀ ਚੀਜ਼ ਦੀ ਲੋੜ ਹੈ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਆਪਾਂ ਜ਼ਰੂਰ ਦਵਾਵਾਂਗੇ ਜੀ ਸਮਾਨ।
ਅੱਛਾ ਜੀ, ਬਹੁਤ ਬਹੁਤ ਧੰਨਵਾਦ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਆਸ਼ਾ ਕਰਦੇ ਹਾਂ ਕਿ ਜਿਹੜੇ ਪਰਿਵਾਰਾਂ ਨੂੰ ਇਸ ਚੀਜ਼ਾਂ ਦੀ ਲੋੜ ਹੈਗੀ ਆ, ਉਹ ਬਾਈ ਨਾਲ ਸੰਪਰਕ ਕਰਨ, ਬਾਈ ਤੁਹਾਡਾ ਪੂਰਾ ਸਹਿਯੋਗ ਦੇਣਗੇ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।